ਪੰਜਾਬ ਦੇ ਅੰਦਰ ਬਹੁਤ ਅਕਾਲੀ ਦਲ ਬਣੇ, ਇੰਨੇ ਅਕਾਲੀ ਦਲ ਬਣੇ ਤਾਂ ਇੰਨੇ ਖਤਮ ਹੋਏ, ਕੋਈ ਅਕਾਲੀ ਦਲ ਚੱਲਿਆ ਨਹੀਂ। ਬੜੇ ਅਕਾਲੀ ਦਲ, ਚੰਦੂ ਮਾਜਰਾ ਅਕਾਲੀ ਦਲ ਇੱਕ ਵਾਰੀ ਬਣਾਇਆ, ਰਵੀ ਇੰਦਰ ਅਕਾਲੀ ਦਲ ਬਣਿਆ, ਬਹੁਤ ਅਕਾਲੀ ਦਲ ਬਣੇ। ਮੈਨੂੰ ਲੱਗਦਾ ਅਕਾਲੀ ਦਲ ਚੱਲੇ ਨਹੀਂ ਪੰਜਾਬ ਅੰਦਰ। ਤੋ ਅਕਾਲੀ ਦਲ ਤਾਂ ਨਹੀਂ ਚੱਲੇ, ਤੋ ਤੋਪਾਂ ਪੁਰਾਣੀਆਂ ਐ, ਤੋ ਤੋਪਾਂ ਪੁਰਾਣੀਆਂ ਹੋ ਤੇ ਗੋਲਾ ਦੂਰ ਨਹੀਂ ਡਿੱਗਦਾ, ਗੋਲਾ ਉੱਥੇ ਹੀ ਖਤਮ ਹੋ ਜਾਂਦਾ ਲਾਗੇ ਹੀ, ਘਰ ਦੇ ਅਗਲੇ ਪਾਸੇ ਹੀ। ਵੀਰੋ, ਅਕਾਲੀ ਦਲ ਬਹੁਤ ਆਏ ਆ, ਹੁਣ ਉਹ ਅਕਾਲੀ ਦਲ ਨਹੀਂ ਰਹਿ ਗਏ। ਕਿਹੜੇ ਜਥੇਦਾਰ ਮੋਹਨ ਸਿੰਘ ਤੁਰਦੇ ਟਾਈਮ ਵਰਕਰਾਂ ਨੂੰ ਪਾਲਦੇ ਸੀ, ਹੁਣ ਇਹੋ ਜਿਹੇ ਅਕਾਲੀ ਦਲ ਆਏ ਆ ਕਿ ਇਹਨਾਂ ਨੇ ਆਪਣੇ ਪੁੱਤਰ ਪਾਲਣੇ ਆ, ਤੋ ਪੁੱਤਰ ਦੇ ਮੂੰਹ 'ਚ ਆ ਗਏ ਆ ਕਿ ਇਹਨਾਂ ਨੇ ਆਪਣੇ ਪੁੱਤਰ ਨੂੰ ਮੰਤਰੀ ਬਣਾਉਣਾ, ਲਾਲਚ 'ਚ ਫਸੇ ਆ। ਵੀਰੋ, ਆਹ ਕੁਰਸੀਆਂ ਦੇ ਲਾਲਚ ਦੇ ਭੁੱਖੇ ਆ, ਤੋ ਕੁਰਸੀਆਂ ਦੇ ਭੁੱਖੇ, ਇਹਨਾਂ ਨੂੰ ਕੋਈ ਪੰਥ ਨਾਲ ਨਹੀਂ ਆ। ਪੰਥ ਨਾਲ ਹੋਵੇ ਤੇ ਫਿਰ ਮੈਂ ਕਹਿੰਦਾ ਕਿ ਇਹਨੂੰ ਲਾਲਚ ਨਹੀਂ ਹੁੰਦਾ, ਉਹ ਸੇਵਾ ਕਰਦਾ ਰਹਿੰਦਾ ਜਾ ਕੇ ਸੇਵਾ ਪਾਰਟੀ ਦੀ। ਇਹਨਾਂ ਨੂੰ ਲਾਲਚ ਆ, ਸਾਰਿਆਂ ਨੂੰ ਲਾਲਚ ਆ ਵੀਰੋ, ਇਹਨਾਂ ਨੇ ਕੋਈ ਪੰਥ ਦਾ ਭਲਾ ਨਹੀਂ ਕਰਨਾ। ਮੈਂ ਬੇਨਤੀ ਕਰਾਂਗਾ ਪੰਜਾਬ ਵਾਸੀਆਂ ਨੂੰ, ਤਗੜੇ ਹੋ ਕੇ ਗੁਰਦੁਆਰਾ ਸਾਹਿਬ ਜਾਇਆ ਕਰੋ, ਮੱਥਾ ਟੇਕਿਆ ਕਰੋ, ਮਹਾਰਾਜ ਦਾ ਸ਼ੁਕਰ ਕਰੋ। ਬਾਕੀ ਆ ਪਾਰਟੀਆਂ ਦੇ ਪਿੱਛੇ ਕੱਖ ਨਹੀਂ ਹਾਰਾ, ਨਾ ਅਕਾਲੀ ਦਲ ਨਵਾਂ ਬਣਿਆ ਤੇ ਨਾ ਪੁਰਾਣੇ ਕੋਲ, ਇਹਨਾਂ ਦੇ ਪੱਲੇ ਕੱਖ ਨਹੀਂ ਹਾਰਾ। ਰੱਬ ਦਾ ਨਾਂ ਲਿਆ ਕਰੋ, ਰੱਬ ਦਾ ਨਾਂ ਕਿਹੜਾ ਲੈਂਦੇ ਆ। ਵੀਰੋ, ਕੋਈ ਵਰਕਰ ਦੀ ਵਾਰੀ ਨਹੀਂ ਆਉਣੀ, ਕਿੰਨਾ ਮਰਜ਼ੀ ਆ, ਵਰਕਰ ਦੀ ਵਾਰੀ ਤਾਂ ਆਉਣੀ ਹੈ, ਚਲੋ ਵਰਕਰ ਅਮੀਰ ਹੋਵੇ, ਚੱਲ ਵਰਕਰ ਦੇ ਕੋਲ 400-500 ਕਿੱਲਾ ਪੈਲੀ ਦਾ ਹੋਵੇ, ਤੋ ਇਹਨਾਂ ਨੂੰ ਕੋਈ ਫੰਡ ਦਵੇ ਤੇ ਫਿਰ ਪਾਰਟੀਆਂ ਚੱਲਦੀਆਂ ਆ, ਨਹੀਂ ਤੇ ਉਸ ਤਰ੍ਹਾਂ ਵਰਕਰ ਦੀ ਵਾਰੀ, ਮਾੜੇ ਬੰਦੇ ਵਰਕਰ ਦੀ ਵਾਰੀ ਨਹੀਂ ਆਉਂਦੀ। ਮੈਂ ਤੁਹਾਨੂੰ ਕਹਾਂਗਾ, ਕਿੰਨੀਆਂ ਮਰਜ਼ੀ ਪਾਰਟੀਆਂ ਹੋਣ, ਵੀਰੋ, ਤਗੜੇ ਹੋ ਕੇ ਆਪਾਂ ਹੱਲਾ ਮਾਰੀਏ, ਰੱਬ ਦਾ ਨਾਂ ਲਿਆ ਕਰੋ। ਇਹਨਾਂ ਪਾਰਟੀਆਂ ਕੋਲ ਕੁਛ ਨਹੀਂ ਲੱਭਣਾ। ਬੜੇ ਅਕਾਲੀ ਦਲ ਬਣਨੇ ਅਰੇ, ਬਹੁਤ ਅਕਾਲੀ ਦਲ ਅਰੇ ਬਣਨੇ ਆ ਪੰਜਾਬ ਅੰਦਰ। ਅਰੇ ਘੱਟੋ ਘੱਟ ਮੈਨੂੰ ਲੱਗਦਾ ਬਹੁਤ ਇਹਨਾਂ ਨੇ ਅਕਾਲੀ ਦਲ ਪੈਦਾ ਹੋਣੇ ਆ ਤੇ ਕਈ ਅਕਾਲੀ ਦਲ ਕਿਹੜੇ ਆ ਨਾ, ਕਈਆਂ ਦਾ ਨਾਂ ਹੀ ਭੁੱਲ ਜਾਣਾ ਲੋਕਾਂ ਨੇ, ਤੇ ਅਕਾਲੀ ਦਲ ਹੁੰਦਾ ਸੀ ਤੇ ਅਕਾਲੀ ਦਲ ਖਤਮ ਹੋ ਗਿਆ। ਵੀਰੋ, ਪਾਰਟੀਆਂ ਦੇ ਨਾਂ ਨਾ ਪਿੱਛੇ ਜਾਇਆ ਕਰੋ, ਜਾਣਾ ਤੇ ਗੁਰੂ ਸਾਹਿਬ ਦੇ ਪਿੱਛੇ ਦੌੜ ਲਾਓ, ਗੁਰੂ ਸਾਹਿਬ ਦੇ ਪਿੱਛੇ ਭੱਜਿਆ ਕਰੋ, ਕਿੱਥੋਂ ਤੁਹਾਨੂੰ ਮਿਲਣਾ ਆ। ਇੱਕ ਪਾਰਟੀ ਦੇ ਅੱਗੇ ਲੀਡਰ ਨੇ ਤੁਹਾਨੂੰ ਕੱਖ ਨਹੀਂ ਦੇਣਾ, ਉਹਦੇ ਕੋਲ ਕੁਛ ਨਹੀਂ ਹਾਰਾ। ਲੀਡਰ ਕਿਹੜੇ ਉਹ ਲਾਲਚ ਦੇ ਭੁੱਖੇ ਆ ਤੇ ਕੁਰਸੀਆਂ ਦੇ ਭੁੱਖੇ ਆ, ਪਰ ਉਹਨੂੰ ਕੁਰਸੀ ਮਿਲ ਜਾਂਦੀ ਆ ਤੇ ਉਦੋਂ ਤੁਹਾਨੂੰ ਬੁਲਾਉਂਦਾ ਨਹੀਂ ਆ। ਮੁੜ ਕੇ ਗੱਡੀ 'ਚ ਨਹੀਂ ਆ, ਬਾਏ ਬਾਏ ਨਹੀਂ ਕਰਦਾ ਤੇ ਉਹ ਮੰਤਰੀ ਬਣਿਆ ਹੁੰਦਾ ਆ। ਮੁੜ ਕੇ ਹੋਮਾਂ 'ਚ ਫਸ ਜਾਂਦਾ, ਮੁੜ ਕੇ ਉਹਦਾ ਚਿਹਰਾ ਬਦਲ ਜਾਂਦਾ, ਹੁਲੀਆ ਬਦਲ ਜਾਂਦਾ ਮੰਤਰੀ ਦਾ, ਮੁੜ ਕੇ ਵਰਕਰ ਨੂੰ ਪੁੱਛਦਾ ਹੀ ਨਹੀਂ ਆ। ਵੀਰੋ, ਤੁਸੀਂ ਇਹਨੂੰ ਮੰਤਰੀ ਦੇ ਪਿੱਛੇ ਪਿੱਛਾ ਨਾ ਕਰਿਆ ਕਰੋ, ਰੱਬ ਦਾ ਪਿੱਛਾ ਕਰੋ ਕਿ ਰੱਬ ਦਾ ਪਿੱਛਾ ਕਰਕੇ ਦੇਖੋ ਕਿੰਨਾ ਆਨੰਦ ਆਉਂਦਾ ਆ। ਗੁਰੂ ਸਾਹਿਬ ਦਾ ਕੀਰਤਨ ਸੁਣ ਕੇ ਬਿਹਾ ਕਰੋ, ਮਹਾਰਾਜ ਦੇ ਹਰਮੰਦਰ ਸਾਹਿਬ ਆਇਆ ਕਰੋ, ਬਾਬਾ ਬੁੱਢਾ ਜੀ ਦੇ ਜਾਇਆ ਕਰੋ ਮੱਥਾ ਟੇਕਣ। ਆਹ ਸਾਰੇ ਤੁਹਾਨੂੰ ਕਿਹੜੀਆਂ ਟੋਲੀਆਂ ਤੁਰੀਆਂ ਫਿਰਦੀਆਂ।